ਕਿਆ ਮਿੱਠੂ?
ਦਸ ਵੀ ਤੇਰਾ ਘੱਟਾ 20 ਬਾਲਾ ਹੈ। ਦੋਨੇ ਦੂਰ ਫਿਰਦੇ ਹੋ।
ਹਾਂ।
ਦੋਨੇ ਮਾਰ ਦੇ ਲਵੇ ਖੜੋ।
ਲਵੇ ਖੜਿਆ ਮੰਦ ਗਾਹਾਂ ਨੂੰ ਇਹਦੇ ਨਾਲ।
ਸਾਹਮਣੇ ਆ ਕੇ ਨਾ।
ਨਹੀਂ, ਉਹ ਤਾਂ ਚਲੋ ਯਾਰ ਸੌਦਾ ਹੀ ਹੁੰਦਾ ਹੈਗਾ ਸਾਰੀਆਂ ਦਾ।
ਨਹੀਂ, ਫਿਰ ਐਂ ਤਾਂ ਹੁਣ ਯਾਰ ਚੰਗੀ ਮਾੜੀ ਵਿੱਚ ਹੀ ਜਾਂਦੀ, ਉਹਦਾ ਫਿਰ ਹੁਣ ਜਦੋਂ ਦੜਾ ਹੋ ਗਿਆ।
ਭਾਈ ਆਪਣੇ ਉਂਗਲ ਕੋਈ ਹਰ ਤਾਂ ਹੈ ਨਹੀਂ।
ਹਾਂ, ਸਾਰੀਆਂ ਅੱਡੋ ਅੱਡੀ ਨੇ।
ਆਹ ਦੇਖਾ ਬੱਕਰੀ, ਇਹ ਬੱਚੇ ਕਹਿੰਦਾ ਦੋ ਨੇ
ਇਹ ਵੀ ਵੱਡੀਆਂ ਛੋਟ।
ਇਹਦੇ ਮਗਰ ਦੋ ਬੱਚੇ ਨੇ ਪੱਠ ਮਗਰ, ਇਹ ਵੀ ਕੱਢ ਦੇ।
ਬੱਕਰੇ। ਆਹ ਬੱਟ ਗੱਭਣ ਆਏ ਸਿੰਘ ਜਿਹਾ ਤੋੜੀ ਖੜੀ ਆ।
ਸਿੰਘ ਰਾਮ ਹੈ। ਸਾਰੀ ਪਾ ਲਾ ਕਿਸੇ ਭਾਵ ਯਾਰ, ਪਾ ਯਾਰ।
ਇਹਨੇ ਜੰਮ ਦੇ।
ਉਹ ਮੋੜੀ ਲਵੀ ਪੱਠ।
ਨੌ।
ਪੰਜ ਬੱਚੇ ਨੇ।
ਪੰਜ ਮੇਮਣੇ
ਫਿਰ ਦੜੇ ਵਾਲਾ ਮੁੱਲ 10,000 ਤੂੰ।
ਸਾਡੇ ਵਾਲਾ ਹੀ ਦੱਸਿਆ ਤੈਨੂੰ।
ਮੈਂ ਤਾਂ ਧਾਰਾਂ ਵਾਲਾ ਮੁੱਲ ਕਰੀ ਖੜਾ ਵੀ ਸਾਲ ਨੂੰ ਪੈਸੇ ਲੈ ਲਈ ਭਾਈ 20 20 ਦੇ ਛੱਡ ਦੇ।
ਧਾਰਾਂ ਵਾਲਾ ਨਹੀਂ ਕਰਿਆ ਹੈਗਾ, ਧਾਰਾਂ ਵਾਲਾ ਦੁਬਾਰੇ ਕਰਤਾ ਮੈਂ।
ਲੈ ਦੁਬਾਰੇ ਕੀ ਕਰਦਾ ਵੀ ਸਾਲ ਨੂੰ ਪੈਸੇ ਲੈ ਲਈ ਲੈ ਜਾ ਜਾ।
ਨਵੀਆਂ ਬੱਕਰੀਆਂ ਨੂੰ ਕੋਈ ਪੱਕੀ ਨਹੀਂ ਟੱਕੀ ਮੈਂ ਹੋਊ ਵੀ ਅਗਲਾ ਚਾਰ ਪੱਕੀਆਂ ਧੱਕਦਾ ਵਿੱਚ ਫਿਰ ਵੀ ਆ।
ਗਲੀ ਦਾ ਹੈ।
20 ਵੀ ਮੰਗਿਆ ਜੀ, 20 ਵੀ ਮੰਗਿਆ।
ਹੈ।
ਇਹ ਬਣ ਗਿਆ ਇੱਕ ਘੱਟ 20,000 ਘੱਟ 2 ਲੱਖ ਬਣ ਗਿਆ ਬਾਈ।
ਹਾਂ, ਉਹ ਤਾਂ ਬਣੂਗਾ ਯਾਰ। ਉਹ ਤਾਂ ਅਗਲਾ ਆਪੇ ਜੋੜ ਦੂ, ਉਹਦੀ ਇਹ ਜੋੜ ਦੂ ਥੋੜੀ।
ਮੈਂ ਜੋੜ ਲਿਆ
ਹਾਂ,
20 ਨੂੰ, ਜੇ 10 ਹੁੰਦੇ ਪੂਰਾ 2 ਲੱਖ ਬਣ ਜਾਂਦਾ।
ਤਾਂ ਦੋ ਹੀ ਦੇ ਜਰੇ ਇੰਨੇ ਪੈਸੇ ਲਾ ਕੇ ਬਟਾਂਗੇ ਕਿਵੇਂ?
ਦੋ ਕਾ ਦੋ ਲੈ ਲਾ, ਕਾਹਨੂੰ ਫਾਹਾ ਲੈਣਾ ਹੈ?
ਆਹ ਯਾਰ ਮੱਛਰ ਖਾ ਦੂ, ਬਾਕੀ ਤੇਰੇ ਵਰਗੇ ਤਾਂ ਵਿਆਜੂ ਫੜਨ ਦੇ ਫਾਇਦਾ ਕੀ ਹੈ?
ਨਾ ਵਿਆਜੂ ਦਾ ਕਾਹਨੂੰ ਫੜਨਾ, ਗੱਲ ਕਰਾਂਗੇ ਆਪਦੇ ਬੱਚੇ ਨੇ, ਫਿਰ ਫਾਇਦਾ ਕੀ ਹੋਇਆ?
ਹਾਂ, ਪੰਡ ਪੱਟੇ ਪੰਡ ਪਟਾਈ ਦਾ ਕੋਈ ਫਾਇਦਾ ਨਹੀਂ।
ਦੋ ਹੀ ਲੈ ਜਾ, ਇੱਕ ਤਾਂ ਲੈ ਜਾ, ਬੜ ਚੰਗੀ ਆ।
ਦੋ ਹੀ ਦੇ ਦੇ ਭਾਈ ਚੱਲ।
ਆ ਦੋਨੀ ਲੈ ਜਾ।
ਆਪਦੀ ਹੈਸੀਅਤ ਮੁਤਾਬਕ ਲੈ।
ਹਾਂ, ਪੈਰ ਦੇਖ ਕੀ ਧਰੇ ਯਾਰ, ਫਾਇਦਾ ਕੀ ਹੈ ਯਾਰ।
ਕੀ ਪੈਰ ਪੈਰ ਦੇਖ ਕੇ ਚਾਦਰ।
ਹਾਂ, ਐਂ ਤਾਂ ਭੈਣ ਦਾ ਲੌੜਾ ਸਾਰੀ ਸਾਰੀ ਮੰਡੀ ਲੈ ਲੂ।
ਕੋਈ ਆਏ ਨਹੀਂ ਹੁੰਦਾ।
ਫਿਰ ਗੁੰਜਾਇਸ਼ ਹੈ।
ਗੁੰਜਾਇਸ਼ ਤਾਂ ਹੈਗੀ ਫਿਰ।
ਗੱਲ ਕਰਾਂ ਵੀ ਇਹਨੇ ਆਪਦਾ ਮਾਲ ਵੇਚਿਆ ਖਾਸਾ।
ਚਲੋ ਉਹ ਤਾਂ ਅਗਲੇ ਨੇ ਆਪਦਾ ਹੈਗਾ।
ਅਸੀਂ ਤਾਂ ਸਿੱਟ ਕੇ Nott ਪਾਉਂਦੇ ਸੀ, ਉਹਦੀ ਵਿਕ ਜਾਂਦੇ ਸੀ, ਇਹਨਾਂ ਵੀ ਖੜਦੀਆਂ ਨਹੀਂ ਸੀ।
ਉਹਨਾਂ ਤਾਂ ਗੱਡੀਆਂ ਵਾਲੀ ਸਾਰੀਆਂ ਲੈ ਗਏ ਭੈਣ ਦੇ ਮਿੰਟ 'ਚ ਹੀ।
ਵਧੀਆ।
ਅਸੀਂ ਕਹਿੰਦਾ ਦੇ ਦਿਓ ਕਿਹੜਾ ਦਿੰਦਾ,
ਹੈ ਕੁਰਬਾਨੀ ਵਾਲੇ ਦੀਆਂ ਉਹ ਦੂਜੀਆਂ ਦੀਆਂ।
ਨਾ ਫਿਰ ਕੁਰਬਾਨੀ ਵਾਲਾ ਮਾਲ ਤਾਂ ਵਿਕੀ।
ਦੇ ਦਿਓ ਕਿਹੜਾ ਦਿੰਦੇ ਆ ਚੱਕ।
ਦੱਸ ਫਿਰ ਦੋਨੇ ਪਾ ਦੇ ਆ ਯਾਰ।
ਦਸ ਤਾਂ ਚਾਚਾ।
ਤੂੰ ਲਾ ਤਾਂ ਪੱਕਾ ਜਿਹਾ ਲਾ ਓਏ। ਤੇਰਾ 25 25 ਤੇਰਾ ਘੱਟ ਆ ਬਾਈ। 25 ਦਾ ਤਾਂ 12.5 ਵਾਰੀ ਬਣਿਆ।
ਚੱਲ 13 ਦੀਆਂ ਲੈ ਜਾਂਦੇ,
ਤੇਰਾ ਬਾਅਦ ਵੇ ਹੋਣੇ ਨੇ।
14 ਦੀਆਂ ਕਰ ਲਾ, ਹੋਰ ਕੀ ਆ।
ਪੂਰਾ 30 ਦੀਆਂ ਬੱਕਰੀਆਂ ਪਾ ਯਾਰ, ਛੱਡ ਪਰ ਯਾਰ।
ਹਾਂ, 15 15 ਦੇ ਪਾ ਦੇ ਜੇ ਪਾਉਣੀ ਨਹੀਂ ਤੇਰੀ ਮਰਜ਼ੀ।
ਇਹਨਾਂ ਦਾ ਬੱਚਾ ਤਾਂ ਕਿਸੇ ਨਹੀਂ।
ਨਾ ਕੁਛ ਨਹੀਂ ਬੱਚਾ ਨਹੀਂ।
ਆਹ ਗੱਬਣਾ ਢਾਈ ਤਿੰਨ ਮਹੀਨਿਆਂ ਦੀ ਯਾਰ।
ਆਹ ਫੰਡਰਾ ਜਾਵਾਂ, ਉਹ ਗੱਬਣਾ ਬੱਕਰੀ ਆ।
ਇਹ ਜਮਾ ਫੰਡਰਾ ਜ਼ੀਰੋ ਯਾਰ।
ਇਹਦਾ ਘਰ ਦੀ ਗੱਲ ਆ।
ਕਿਆ ਸਾਈ ਨਹੀਂ ਕੱਢਦਾ ਭੈਣ ਦਾ, ਪਤਾ ਨਹੀਂ ਕੀ ਹੋਇਆ। ਸਾਈ ਦਾ ਕੱਢਦਾ ਮੈਂ ਲੈ ਕੇ ਭਾਜੂ।
ਭਾਈ ਮੈਨੂੰ ਪਤਾ ਤੂੰ ਐ ਕਰ ਦੇਂਗਾ, ਮੈਂ ਤਾਂ ਬੰਦਾ ਨਾ ਉਹਦਾ ਕੀ ਜਾਂਦਾ।
ਉਹ ਨਹੀਂ ਕਰਦਾ, ਉਹ ਨਹੀਂ ਕਰਦਾ ਭੈਣ ਦਾ, ਨਹੀਂ ਮੈਂ ਕਰੀ ਮੇਰੇ ਗਲ ਪਾ ਦੀ ਯਾਰ।
ਮੈਂ ਕਿਹਾ ਤੂੰ ਥੋੜਾ ਤਰ੍ਹਾਂ ਗੱਲ ਪਤਾ ਤੇਰੇ ਮਗਰ ਤੂੰ ਝੁੱਗਾ ਚੱਕ ਦੇਂਗਾ।
ਲੋਕਾਂ ਕੋ ਮੈਂ ਤੁਹਾਨੂੰ ਯਾਰ ਨਹੀਂ ਪਾਉਂਦਾ, ਉਰੇ ਰਾਇ ਕਰੀਏ।
ਉਹ ਮੈਂ ਡਰਦੇ ਹੀ ਨਹੀਂ ਕਰਦਾ ਉਹ ਰੌਲਾ।
ਬੂਟਾ ਬਾਂਦਾ 150 ਗਾਲ ਕੱਢ ਦਿੰਦਾ, ਕੱਟਣੀ ਪੈਂਦੀ ਹੈ।
ਉਹ ਨਹੀਂ ਮੇਰੇ ਸਾਲਾ, ਤੂੰ ਹੀ ਕੋ ਡਰਦਾ ਨਾ, ਤੂੰ ਡਰਦਾ ਨਾ ਕਰ ਭੈਣ ਦਾ। ਹੱਥ ਕੱਢ ਰੱਖੇਗਾ।
ਪੱਠਾ ਚੰਗੀਆਂ
ਨਹੀਂ ਮੈਂ ਕਿਹਾ ਯਾਰ
ਹੋਰ ਤੂੰ ਤੇਰਾ ਇੱਕੋ ਹੀ ਦੱਸ ਦੇ ਯਾਰ ਵੀ।
ਕੰਮ ਕਰੀਆਂ।
ਨਹੀਂ ਬਣਨਾ
ਹਾਂ,
ਇੱਕ ਸਾਡੇ ਇੱਕ
ਬੜਾ
ਤੂੰ ਦੱਸ,
ਇੱਕ
ਫਰਕ ਆ, ਮੈਂ ਤੁਹਾਨੂੰ ਆਪਦਾ ਕਰਕੇ ਜਮੀ ਜਾਇਜ਼
ਇੱਕੋ ਹੀ ਦੱਸ ਦੇ।
ਇੱਕ ਗੱਲ ਇੱਕ ਐ ਇੱਥੇ ਰੱਖ ਲੋੜ ਐ ਦੱਸ।
ਹਾਂ, ਸਿੱਧੀ ਲਕੀਰ ਮਾਰਦੇ ਯਾਰ ਵੀ ਦੇਣਾ।
ਯਾਰ, 500 ਹੋਰ ਘੱਟ ਦੇ ਦੇ ਬਸ ਯਾਰ।
ਨਾ 500 ਨਾਲ ਤਾਂ ਕੀ ਹੈ, 500 ਵੱਧ ਲੈ ਲਾਂਗੇ ਫੇਰ ਕਿਹੜਾ ਆਪਦੇ ਹੀ ਜਵਾਕ ਆ ਤੂੰ।
ਯਾਰ ਬੱਕਰੀਆਂ ਵੀ ਚੰਗੀਆਂ ਫੜਦਾ, ਫਿਰ ਉਹੀ ਗੱਲ, ਤੂੰ ਤਾਂ ਕਹਿੰਦਾ ਵੀ ਚੀਜ਼ ਵੀ ਚੰਗੀ ਲੈ ਲਾ, ਪੈਸੇ ਵੀ ਨਾ ਲਾਵਾਂ ਯਾਰ।
ਜਾਂ ਤੂੰ 500 ਹੋਰ ਪਾ ਯਾਰ,
ਨਹੀਂ ਫੰਟ ਨਹੀਂ ਬਣਦਾ ਹਾਂ,
ਨਹੀਂ ਫੇਰ ਨਹੀਂ ਬਣਨਾ ਯਾਰ, ਮੈਂ ਤਾਂ ਤੁਹਾਨੂੰ ਰਾਹ ਹੀ ਦਿੱਤਾ ਯਾਰ।
16.5 ਬੱਕਰੀਆਂ ਦੇ ਯਾਰ।
ਨਹੀਂ ਬਣਨਾ।
ਹੈਂ, ਉਹ ਕਿੱਥੇ ਬਣੂਗਾ ਚਾਚਾ ਦੱਸ ਦੇ ਯਾਰ।
ਨਹੀਂ ਬਣਨਾ ਯਾਰ, ਅੱਛਾ ਬੜਾ ਮੈਂ ਦੱਸਤਾ ਤੈਨੂੰ ਯਾਰ, 500 ਹੋਰ ਘੱਟ ਦੇ ਦੇ 40 ਬਸ,
ਫੇਰ ਨਹੀਂ ਬਣਦਾ ਫਿਰ ਤਾਂ।
ਦੋ ਘੱਟ 40 ਦਾ ਕਹਿੰਦਾ ਇਹ।
ਹਾਂ, ਫਿਰ ਤਾਂ ਇੱਕ 500 ਹੀ ਘੱਟ ਕਰ।
500 ਘੱਟ 40।
ਨਾ ਦੋ ਘੱਟ ਦੋ 500 ਘੱਟ ਗਿਆ।
ਨਹੀਂ, ਸਾਰੀਆਂ ਵਾਰ 500 ਘੱਟ 40 ਹੋ।
ਆਹ ਨਹੀਂ ਲੈ ਕੇ ਨਹੀਂ ਭਾਈਦਾ ਮੈਂ ਕੋਈ ਨਹੀਂ।
ਨਹੀਂ ਤੂੰ ਲੈ ਕੇ ਤਾਂ ਨਹੀਂ ਭਾਈਦਾ।
ਜਾਂ ਤੂੰ ਯਾਰ ਰਾਹ ਪਾਏ ਨੇ ਪੈਸੇ ਬੱਕਰੇ ਹੈ ਨਹੀਂ ਯਾਰ, ਹੁਣ ਜਿਵੇਂ ਚੱਲਦਾ ਮਾਹੌਲ ਯਾਰ।
ਜਿੱਥੇ ਮਰਜ਼ੀ ਦੇਖ ਲੈ ਵੇਚ ਕੇ, ਜੇ ਤਾਂ ਧਾਰ ਧੂਰ ਵੇਚਤੀਆਂ ਤਾਂ ਕਹਿ ਸਕਦਾ ਨਗਦ ਨੂੰ ਅਗਲਾ ਤੈਨੂੰ ਪੈਸੇ ਦਿੰਦਾ ਨਹੀਂ।
ਨਹੀਂ ਚੱਲ ਐਂ ਤਾਂ ਕੋਈ ਨਹੀਂ ਤੈਨੂੰ ਕੌਣ ਕੌਣ ਚੱਲੀ ਬੜਾ ਮੈਂ ਨਾ ਬਹੁਤ ਚੰਗੀਆਂ ਚੰਗੀਆਂ ਬੱਕਰੀਆਂ ਨੇ।
ਨਹੀਂ ਯਾਰ, ਚੰਗੀਆਂ ਕਾਹਨੂੰ ਨਹੀਂ, ਚੰਗੀਆਂ ਹੁੰਦੇ ਫਿਰ ਤਾਂ 40 40 ਮੰਗਦਾ ਤੂੰ ਇੱਕ ਦਾ।
ਨਹੀਂ ਨਹੀਂ
ਕਿਉਂ ਮਿੱਠੂ?
ਕਿਵੇਂ ਕਰਾਇਆ ਹੁਣ, ਕਿੰਨਾ ਫਰਕ ਰਹਿ ਗਿਆ ਯਾਰ।
ਸਾਰੇ ਪਿਆਰੇ ਤਾਂ ਬੜਾ ਪਹਿਲ ਫੜਾ ਦੇ।
ਉਹ 50 ਰੁਪਏ ਨੇ ਫਿਰ।
ਉਹ ਇਹਦਾ ਨੀ ਦਿੰਦੇ, ਮੈਂ ਜਾਂਦਾ ਕਿਸੇ ਪਾਸੇ ਲੈ ਕੇ ਉਹ ਕਰੂੰਗਾ, ਹਜੇ ਖੜ ਜਾ ਮਾੜਾ ਜਿਹਾ।
ਬਸ ਆਪਾਂ ਕਰਦੇ ਨਹੀਂ ਹੋਰ ਹੋਰ ਨਹੀਂ ਕਰਨਾ।
ਨਾ 1000 ਰੁਪਏ ਹੋਰ ਪਾ ਲਾ ਯਾਰ।
ਨਹੀਂ
ਚੱਲ ਆ 17 ਕਹਤਾ ਇਹਨੇ ਬਾਈ ਤੈਨੂੰ ਕਿ ਮੰਨਦਾ ਜੇ ਤਾਂ ਹਾਂ ਕਰਦੇ ਨਹੀਂ, ਚੁੱਪ ਕਰਦੇ
ਹੈਂ,
ਨਹੀਂ
ਹੈ।
17 17 ਲਓ ਬਈ, ਖਾਨ
ਲੈਣੀਆਂ 2 ਘੱਟ 40 ਦੀਆਂ
ਲੈ
ਵੀ ਪਹੁੰਚ ਚੁੱਕਿਆ।
ਬੱਕਰੀਆਂ ਪਾ ਲਾ, ਇਹ ਘੱਟ ਨਹੀਂ ਆਪਾਂ ਦਿੰਦੇ।
ਆਏ ਨਾ ਕਰਿਆ ਕਰ ਦੇ ਦੇ ਯਾਰ।
19 19 ਦੇ ਕਹਿੰਦਾ 19।
ਉਹ ਬੇਦਾ ਹੁਣ, ਉਹ ਬੇਦਾ ਹੁਣ, ਉਹ ਬੇਦਾ
ਦੇ ਦਾਂਗੇ ਚਾਚਾ, ਜਦੋਂ ਮੁੱਲ ਲੱਗ ਗਿਆ ਫੇਰ ਹੀ ਦੇਵਾਂਗੇ, ਘਾਟਾ ਕਿੱਥੋਂ ਵੇਚ ਤਾਂ ਦੇ ਫਿਰ ਹੁਣ, ਜੇ ਮੁੱਲ ਲੱਗੂ ਫੇਰ ਹੀ ਵੇਚੇਗਾ।
ਜਾਂ 17.5 ਬੱਕਰੇ ਬੂਟੇ ਦੇ ਹੋ ਗਏ ਯਾਰ। ਬਸ ਫੜਾ ਇਹਨੂੰ, ਬੜਾ ਫੜਾ ਦੇ, ਉਹ ਫੜਾ ਦੇ, ਮੰਗਾ ਤਾਂ ਮੰਨਦਾ ਯਾਰ, ਉਹ ਮੰਨਦਾ ਗੱਲ, ਫੜਾ ਦੇ ਯਾਰ।
ਨਹੀਂ ਮਹਾ ਨਹੀਂ ਮਹਾ ਨਹੀਂ ਨਹੀਂ ਮਹਾ ਨਹੀਂ ਮਹਾ
ਉਹਨੇ ਬਿਨ ਪੱਤੀ 500 ਪਾਤਾ ਯਾਰ, ਤੂੰ ਨਹੀਂ ਨਾ ਕਰ।
ਪਾ ਯਾਰ, ਉਹ ਨਹੀਂ ਨਾ ਕਰ ਯਾਰ, ਯਾਰ
ਨਹੀਂ ਤੇਰੀ ਮਰਜ਼ੀ ਹੈ, ਜੇ ਤਾਂ ਵੇਚ
ਜਮਾ ਜਾਇਜ਼
ਨਹੀਂ ਨਾ ਕਰ ਯਾਰ।
ਲੈ
ਉਹ ਤੂੰ ਕੀ ਆਖਿਆ?
ਮੈਂ ਤਾਂ 2 ਘੱਟ 40 ਦੀਆਂ ਕਹਤਾ ਯਾਰ, ਮੈਂ ਕਿਹਾ ਦੇਣ ਲੈਣ ਬੱਕਰੇ ਤੂੰ ਘੱਟ ਆਪਾਂ ਦਿੰਦੇ।
35 ਲਾ ਤਾਂ ਫਰਕ ਤਾਂ ਹੈ ਨਹੀਂ ਕੋਈ ਤੇਰਾ ਕਿਤੇ ਨਹੀਂ
ਹਾਂ
ਉਹ ਨਾਮ ਹੋਗਾ ਯਾਰ, ਫਿਰ ਤਾਂ ਹੁਣ ਤਾਂ 1000 ਹੋਰ ਹੋ ਗਿਆ ਯਾਰ।
35 ਦੇ ਆ ਵੀ ਵੇਚਣੀ ਆ ਗਿਆ, ਐ ਨਾ ਕਰ। ਕਿਹੜੀ ਕਿਹੜੀ ਆ ਗਈ?
ਪਾ ਦੋਨਾਂ ਨੇ ਚੱਲ ਬਾਰਾਂ ਹੁਣ 17.5 ਹੋ ਗਿਆ।
ਉਹ ਤਾਂ ਠੀਕ ਲੱਗ ਰਹੀ ਹੈ ਯਾਰ। ਬਸ ਠੀਕ ਆ।
ਨਹੀਂ
ਹੋਰ ਕੀ ਬਾਤ ਰਹਿ
17.5 ਨੂੰ 35 ਹੋ
35 ਹੋ
ਗਿਆ ਮਾਗਰ
ਗਿਆ,
ਗਿਆ ਯਾਰ।
35 ਹੋ ਗਿਆ,
35 ਹੋ ਗਿਆ ਫਿਰ ਠੀਕ ਆ ਯਾਰ।
ਫਿਰ ਮਗਰ ਬਾਤ ਰਹਿ ਗਿਆ ਕੀ ਭਾਂਦਾ।
ਨਹੀਂ ਪੈਂਦੀਆਂ
ਲੈ ਬੁੜੇ ਨਾਲ ਗੱਲ ਕਰ ਲੈ ਤੂੰ ਯਾਰ,
ਆਉਂਦੀਆਂ ਨੇ ਘੱਟ। ਹਾਂ
ਇਦੂ ਆਪਣੇ ਆਏ ਨਾਲ
ਹੈਂ, ਚੱਕ
ਨਹੀਂ ਨਹੀਂ ਯਾਰ, ਗੱਲ ਤਾਂ ਕਿਹਦੇ
ਇਦੂ ਨਾਲ ਗੱਲ ਕਰ ਲੈ।
ਪੈ ਵੀ ਭੁਗਦੀ ਐ।
ਨਾਲ ਕਰਨੀ ਆਪਾਂ ਯਾਰ, ਐ ਤੈਨੂੰ ਪਤਾ ਹੀ ਹੈ
ਇਹ ਆਪ ਹੀ ਇਦੂ ਆ।
ਨਾ ਨਾ ਮਾਂ ਪਿਓ ਨੂੰ
ਹੈਂ, ਹਾਂ ਓਏ, ਇੱਥੇ ਚਲਾ ਲਾਂ ਗੱਡੀ
ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਆ ਗੱਲਾਂ ਹੁੰਦੇ ਫਿਰ ਆਪਾਂ ਮੰਡੀ ਤੇ ਨਹੀਂ ਸੀ ਆਉਂਦੇ।
ਦੱਸ।
ਨਹੀਂ, ਪੁੱਛਣ ਵਾਲਾ ਫਰਜ਼ ਆ ਵੀ ਦੋ ਵਿਕਦੇ ਨੇ ਭਾਈ।
ਨਹੀਂ ਹੈ ਨਹੀਂ ਮੈਂ ਤਾਂ
ਤੂੰ ਮੈਨੂੰ ਫੋਨ ਲਾ ਕੇ ਦੇ ਤੈਨੂੰ ਕਿ ਮੈਂ ਲਾਵਾਂ ਉਹਨੂੰ?
ਆਪ ਹੀ ਲਾ ਲਾ।
ਲਾ ਲਾ, ਕੋਈ ਨਹੀਂ ਫੋਨ
ਉਹ ਲਾ ਪੁੱਛ ਲੈਨੇ ਉਹਨੂੰ ਵੀ ਭਾਈ ਬੰਦਾ ਜਰਾ ਉਹ ਕਰਦਾ।
ਇੱਕ ਤੈਨੂੰ ਹੋਰ ਦੱਸ ਦੇਣਾ, ਫੋਨ ਚਾਹੇ ਲਾ ਲਾ, ਉਹ ਇਹਦਾ ਵੀ ਪਿਓ ਹੈ,
ਉਹ ਨਹੀਂ,
ਉਹਨੇ ਦੇਣੀਆਂ ਨਹੀਂ ਬੱਕਰੀਆਂ।
ਇਹਦਾ ਪਿਓ ਹੈ ਸਕਾ ਉਹ।
ਪਿਓ ਤਾਂ ਹੈਗਾ ਚਲੋ ਭਾਈ।
ਹਾਂ ਜੀ,
ਅਜੇ ਥੋੜਾ ਜਿਹਾ ਰੜਾ ਹੈ।
ਹੈਂ? ਨਾ ਨਾ, ਆਪਾਂ ਨੂੰ ਤਾਂ ਵਿਚਾਰਾ ਇਹ ਵੀ ਹੋਏ।
ਤੈਨੂੰ ਮੈਂ 15 ਕਹਿੰਦਾ, 16 ਕਹਿੰਦਾ, ਕੀ ਪਤਾ। ਮੈਂ ਦੇਣ ਵਾਲੀ ਗੱਲ ਕਰੀ ਤੈਨੂੰ।
ਮੈਂ ਕਿਹੜਾ ਕੋਈ ਉਹਨਾਂ ਨੂੰ ਗਲਤ ਦੱਸਿਆ ਵੀ ਜਾਂ ਇੰਨੇ ਮੰਗ ਕੇ ਇੰਨੇ ਕਹਿੰਦਾ, ਜਿੰਨੇ ਤੂੰ ਕਿਹਾ ਉਹਨੇ ਕਹਾ ਮੈਂ ਭਗਤਾ ਤੇ ਨਹੀਂ 11 ਦੇ ਤਾਂ ਹੈ ਨਹੀਂ ਹੈ, ਇੰਨੀ ਵੀ ਕੁਆਲਿਟੀ ਨਹੀਂ ਬਣਦੀ।
ਮੈਂ 11,000 ਰੁਪਇਆ ਕਿਹਾ ਤੁਹਾਨੂੰ ਮੈਂ।
ਚੱਲ ਤੂੰ ਲਾ ਦੇ ਜੇ ਹੈ ਬੋਲਦਾ, ਤੂੰ ਲਾ। ਨਹੀਂ 11 ਮੈਨੂੰ ਤਾਂ 11 ਦਾ ਹੈ ਹੀ ਨਹੀਂ ਇਹ।
ਤੇ ਰੋਣਾ ਕਿ ਹੁੰਨਾ ਯਾਰ, ਹੋਰ 6000 ਦੀਆਂ ਦੇ ਗਿਆ।
ਤੂੰ ਲਾ।
ਦੇਣਾ।
ਇਹਨੂੰ ਫੜਾ ਮੈਨੂੰ, ਮੇਰੇ ਕਿਹੜਾ ਮੇਮਣੇ ਨੇ।
ਮੈਂ ਕਿਹਾ ਤੂੰ ਕਹੀ ਜਾਂਦਾ ਨਾ ਵੀ ਤੂੰ ਲਾ, ਮੈਂ ਕਿਤੇ ਤੇਰੀਆਂ ਐ।
ਉਹ ਐ ਕਹਾਂ ਵੀ ਉਹ ਨਹੀਂ ਨਹੀਂ, ਮੇਰਾ ਨਹੀਂ ਕੁਛ ਹੈਗਾ।
ਹਾਂ।
ਸੌਦਾ ਕਰਾ ਦੇ ਬਈ ਯਾਰ।
ਆ ਬਾਈ ਫੜੋ ਫੜ ਤਾਂ ਸਹੀ ਕੋਈ, ਉਹਦੇ ਨਾਲ ਤਾਂ ਹੱਸੀ ਜਾਂਦਾ ਮੈਂ।
ਉਹ ਨਹੀਂ, ਉਹ ਨਹੀਂ, ਬਾਹਲੀ ਦੂਰ, ਦਿੱਲੀ ਦੂਰ ਆ।
ਤੂੰ ਐਂ ਦੱਸ ਵੀ ਆਪਾਂ ਲਾਸਟ ਇੰਨੇ ਦੀਆਂ ਦੇਣੀਆਂ, ਪਾਲਣ ਵਾਸਤੇ ਲੈਣੀਆਂ ਉਹਨਾਂ ਨੇ।
ਯਾਰ ਮੈਂ ਸਦੀਕ 15 ਨਹੀਂ ਮੰਗੇ ਛੋਟੇ ਭਾਈ, ਇੰਨੇ ਬੰਦੇ ਖੜੇ ਨੇ, ਰੱਬ ਲਾ ਦੀ ਗੱਲ ਕਰੀਏ
ਠੀਕ ਆ ਮੈਂ
ਮੰਗ ਲੈ, ਮੰਗ ਲੈ ਸਦੀਕ
ਤਾਂ ਮੈਂ ਦੇਖਾ ਦੱਸ। ਪਲੀਆਂ
ਖਾਨ ਆ ਇਹਦਾ ਖਾਨ।
ਉਹ ਹੈਗਾ।
ਪਲੀਆਂ ਪਲੀਆਂ ਹੋਈਆਂ ਪੱਠਾਂ ਨੇ ਛੋਟੇ ਭਾਈ, ਕੋਈ ਇੰਨੇ ਬੰਦੇ ਨੇ ਅੰਦਰ
ਜਾ ਕਰ ਖਾਨ ਯਾਰ, ਸੌਦਾ
ਹਾਂ,
ਲੈਣੇ, ਮੈਂ ਤਾਂ ਸਹੀ ਪੈਸੇ ਮੰਗੇ
ਮੈਂ ਕਰਦਾ, ਇਹ ਨਹੀਂ ਕਰਦਾ ਹੈਗਾ।
ਕਰ
ਨੇ ਯਾਰ।
ਇੱਕ ਮਿੰਟ ਬਈ, ਤੂੰ ਕਹਿੰਦੀ ਬੋਲੀ ਨਾ ਬਈ, ਬੋਲੀ ਨਾ ਬਈ।
ਤੂੰ ਕਰ ਤੂੰ ਕਰ ਤੂੰ ਕਰ। ਹਾਂ,
ਯਾਰ 500 ਘੱਟ ਲਾਇਆ ਬਈ
ਕਿੰਨੇ ਤੋਂ?
11,000 ਚੋਂ।
ਅੱਛਾ ਜੀ, ਉੱਠ ਤੋਂ ਸ਼ਾਨ ਨਹੀਂ ਲਾਦੀ, ਠੰਡੇ ਵਗ ਜੂਗਾ, ਭਾਰ ਨੂੰ ਬਾਹਲਾ ਫਰਕ ਪੈ ਜੂਗਾ।
ਹਾਂ, ਬਾਗ ਜੂ, ਬਾਗ ਜੂ, ਉਹ ਬਾਗ ਜੂ
ਲੈ ਦੱਸ, ਵਗ ਜੂਗਾ। ਲੈ ਤੂੰ 500 ਹੋਰ ਲੈ ਲੈ, ਐਂ ਕਰ ਲੈ,
6.5 ਦੀਆਂ
ਕਿੱਥੋਂ?
6 ਤੋਂ ਤੂੰ 500 ਹੋਰ ਲੈ ਲੈ, 600 ਲੈ,
6500 ਦੀਆਂ।
ਚਲੋ ਕੋਈ
700 ਲੈ, ਬੋਲ ਆ ਜਾ ਇੱਧਰ ਵੱਧ ਮੇਰੇ ਨਾਲ।
ਨਹੀਂ ਨਹੀਂ, ਉਹ ਨਹੀਂ,
ਨਾ, ਮੈਂ ਨਹੀਂ ਬਾਬਾ ਬਈ, ਤੂੰ ਤਕੜਾ ਬੰਦਾ, ਮੈਂ ਨਹੀਂ ਬਾਬਾ।
ਹਾਂ, ਤਕੜਾ ਐ ਤੂੰ। ਬਾਬਾ ਜੀ ਦੱਸੋ ਕਿੰਨੇ ਦੀਆਂ ਵੇਚਣੀਆਂ?
ਉਹ ਮੈਂ ਪਕਾਈ ਨਹੀਂ ਕਰੀ ਛੋਟੇ ਭਾਈ।
ਨਹੀਂ, ਕਿੰਨੇ ਦੀਆਂ ਯਾਰ?
ਪੱਕੇ ਵਾਸਤੇ ਲੈ ਜਾ।
ਲਾਸਟ ਇੱਕੋ ਹੀ ਕਹਦੇ। ਹਾਂ ਨਾ।
ਬਸ ਤੈਨੂੰ 10,500 ਦੇ ਦੂੰ ਬਸ, ਬੜਾ ਕਰਦਾ ਬਸ।
ਨਹੀਂ ਨਹੀਂ, ਇੰਨੇ ਦੀਆਂ ਨਹੀਂ ਬਣਨੀਆਂ।
ਚੱਲ ਕੋਈ ਨਹੀਂ ਫਿਰ, ਕੋਈ ਗੱਲ ਨਹੀਂ ਵੀਰੇ।
7000 ਦੀਆਂ ਪੱਠਾਂ ਦਿੰਦੇ ਹੋ ਜੀ?
ਨਹੀਂ ਦਿੰਦਾ ਵੀਰੇ ਬੜਾ ਫਰਕ ਉਹ ਤੈਨੂੰ ਮੈਂ ਬਸ ਤੈਨੂੰ ਇਹ ਪੱਕੀ ਦੱਸਦੀ ਗੱਲ, ਮੈਂ 15 ਦੀ ਬਸ, ਫੇਰ ਤੇਰੀ ਮਰਜ਼ੀ ਆ ਬਸ, ਕੋਈ ਗੱਲ ਨਹੀਂ।
ਕਿੰਨੇ ਦੀਆਂ ਦਿੰਦੇ ਹੋ? ਹਾਂ ਨਾ, ਹਾਂ ਨਾ ਕੀ ਹੈ? ਨਹੀਂ, ਇਹ ਤਾਂ ਪੱਕੀ ਨਹੀਂ ਹੈ, ਇਹ ਪੱਕੀ ਨਹੀਂ ਹੈ।
ਫਿਰ ਪਕਾਈ ਮਾਰਦਾ ਕੀ ਫਿਰ ਛੋਟੇ ਭਾਈ ਯਾਰ, ਆ ਜਾਓ। ਐਵੇਂ ਬਸ ਦੱਸ ਦੇ ਜਾ, ਪੂਰਾ ਬੜਾ ਕਰਦਾ।
ਵੇਚਣ ਵਾਲੀ ਗੱਲ ਕਰ ਕੋਈ। ਆ ਲੈ ਫੜ, ਆ ਫੜ,
ਚੱਕ।
ਚੱਕ
7500 ਦੀਆਂ ਹੋ ਗਈਆਂ।
ਉਹ ਨਹੀਂ ਵੀਰੇ, ਨਹੀਂ, ਉਹ ਨਹੀਂ ਯਾਰ, ਮੰਨ ਉਹ ਨਹੀਂ, ਉਹ ਮਖਾ ਨਹੀਂ ਵੀਰੇ, ਉਹ ਬੜਾ ਉਹ ਨਹੀਂ ਮਖਾ ਯਾਰ, ਉਹ ਮਖਾ ਰਹਿਣ ਦੇ ਪੱਖ 'ਚ ਕੋਈ ਗੱਲ ਨਹੀਂ, ਕਿਹੜਾ ਵੀ ਮੌਲੀਆਂ ਨਹੀਂ ਮੇਰੇ ਕੋਈ।
ਉਹ ਬਸ ਠੀਕ ਹੈ, ਉਹ ਠੀਕ ਹੈ, ਮੰਨ ਗੱਲ ਨੂੰ, ਉਹ ਮੰਨ ਗੱਲ ਨੂੰ, ਤੇਰੇ ਪੱਖ 'ਚ ਹੈ ਗੱਲ। ਸਹੀ ਮੁੱਲ ਲਾਇਆ ਤੈਨੂੰ।
ਮੈਂ ਕੋਈ ਗੱਲ ਕਿਹੜਾ ਮੌਲੀਆਂ ਨੇ, ਕੋਈ ਗੱਲ ਨਹੀਂ, ਉਹ ਕੋਈ ਨਹੀਂ।
ਫੇਰ ਹੁਣ ਕੀ ਰਹਿ ਗਿਆ? ਹੁਣ
ਮੈਂ
ਇਧਰ ਨੂੰ
ਕਿੰਨੇ ਦੀਆਂ ਪਾਉਣਾ ਫਿਰ?
ਹੈ ਬਸ ਤੈਨੂੰ ਦੱਸ ਦੇ, ਬਸ ਤੈਨੂੰ ਲੈਣ ਦੇਣ ਗੱਲ ਕਰੀ
10 ਤਾਂ ਸੁਣ ਲਿਆ ਜੀ।
ਹੈ ਓਏ।
ਆ ਬਸ, ਪਕਾਈ।
ਨਹੀਂ ਤੇ ਖੁਸ਼ੀ ਤਾਂ ਤੇਰੇ ਨਾਲ ਹੈ।
ਬਸ ਅਗਲੀ ਮੰਡੀ ਆਜੂ ਫੇਰ ਕੋਈ ਨਹੀਂ, ਤੇਰੇ ਸਾਹਮਣੇ ਵੇਚੂ ਬਸ, ਕੋਈ ਗੱਲ ਨਹੀਂ।
ਇਹ ਤਾਂ ਰੋਜ਼ ਹੀ ਆ ਮੰਡੀ ਦਾ ਪਾਇਆ, ਆਉਂਦੇ ਹੀ ਰਹਿਣਾ, ਰੋਜ਼ ਹੀ ਇਕੱਠੇ ਰਹਿਣਾ।
ਆਪਣਾ ਕਿਹੜਾ ਵੀ ਦੂਜਾ ਪਿੰਡ ਚੱਲ ਅਸੀਂ ਨਾ ਨਾ
ਹੱਥ ਨੂੰ ਦੇਖ ਕੇ ਲੈ ਲੈ ਬਾਗੀ ਜੀ, ਸੋਮਵਾਰ ਦੀ ਹੈ ਨਾ।
ਹਾਂ ਦੱਸ ਹੁਣ ਕੀ ਮਾਨ ਕੀ ਆ ਹੁਣ?
ਨਾ, ਬਸ ਤੋਂ ਘੱਟ ਨਹੀਂ ਬਸ ਤੂੰ ਯਾਰ ਸਹੀ ਦੱਸਤਾ ਬਸ 10 ਤੋਂ ਘੱਟ ਯਾਰ ਦਿੰਦਾ ਯਾਰ।
ਮਾਨ ਕੀ ਆ ਹੁਣ ਜੇ ਨਹੀਂ ਜਾਂਦੀਆਂ ਦੋਨੇ ਜਾਂਦੀਆਂ? ਨਹੀਂ, ਜਾਇਜ਼ ਦੱਸ, ਜਾਇਜ਼ ਦੱਸ, ਮੰਨ ਗੱਲ ਨੂੰ।
ਬਸ ਜਾਇਜ਼ ਹੀ ਆ ਬਸ ਵੀਰੇ ਯਾਰ, ਬਸ ਜਾਇਜ਼ ਹੀ ਆ ਬਸ ਯਾਰ। ਨਾ ਨਾ, ਮੰਨ ਲਈ ਗੱਲ, ਕੋਈ ਗੱਲ ਨਹੀਂ।
ਅੱਛਾ, ਕਿੰਨੇ ਦੀਆਂ ਫਿਰ ਲਾਸਟ? ਹਾਂ ਨਾ।
ਬਸ 10 ਹੀ ਤੈਨੂੰ ਕਹਿੰਦਾ ਤਾਂ ਹੋਰ ਘੱਟ ਦੇਣੀ ਯਾਰ, ਕੀ ਪਤਾ।
ਲਓ ਬਈ 10,000 ਰੁਪਇਆ ਦੇਣੀ ਆ ਬਾਈ ਕਹਿੰਦਾ, 7000 ਰੁਪਇਆ ਲੱਗ ਗਿਆ ਆਹ ਪੱਠਾਂ ਦੇ ਉੱਤੇ।
ਕਿੰਨਾ ਲੱਗ ਗਿਆ?
7500 ਲਾ ਗਿਆ।
7.5।
7.5 ਲਾ ਗਿਆ।
ਉਹ ਇਹਨਾਂ ਚ ਕੀ ਘਾਟਾ ਯਾਰ, ਇੱਕ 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 ਮੈਂ ਸੋਨੇ ਦਾ ਗੁੱਸਾ ਕੱਟਾ ਖਾਂ।
ਭਾਵੇਂ 20,000 ਦਾ ਮੰਨ ਲਾ ਯਾਰ, ਕੋਈ
ਨਾ ਇਹ ਨਹੀਂ ਗੱਲ ਕਰਦੇ ਆ ਵੀ ਹੁਣ।
ਯਾਰ ਹੁਣ ਖਬਰਾਂ ਤੂੰ ਕਿਵੇਂ ਵੇਚੇ ਨੇ ਮੇਮਣੇ ਯਾਰ।
ਹਾਂ, ਹੁਣ ਸਾਡੇ ਨੇ
ਹੁਣ ਇਹਦਾ ਹੁਣ ਇਹਦੀ ਪੂਛ ਪਾਛ ਮੁੰਨ ਕੇ ਸੌ ਕੁਛ ਕਰੂਗਾ ਯਾਰ।
ਉਹ ਆ ਬਈ ਯਾਰ, ਗਾਹਾਂ ਵਿਕੇ ਨਾ ਵਿਕੇ, ਉਹਦਾ ਗਾਹਾਂ ਦੀਆਂ ਗੱਲਾਂ ਨੇ ਯਾਰ, ਤੂੰ ਤੇਰਾ
ਤੂੰ ਤਾਂ ਸਹੀ ਰਾਹ ਪਾ ਦੇ ਇੱਕ ਯਾਰ।
ਮੈਂ ਤਾਂ ਪਾਤੀ ਆ ਜਾਂ ਤੂੰ ਪਾਈ ਚੱਲੀ।
ਲੈ ਹੁਣ ਆਖ ਤੂੰ ਬੋਲੀ।
ਤੇ ਦੱਸੇਗਾ ਕੋਈ ਫੇਰ ਹੀ ਹੋਊ ਬਈ ਐ ਸੌਦਾ ਨਹੀਂ
ਮੈਂ ਤਾਂ 20,000 ਮੰਗਿਆ।
10,000। 11,000 ਰੁਪਇਆ ਲੈ।
ਨਹੀਂ, ਇਹ ਤਾਂ ਜਾਉਂਦੇ 25 ਦਾ ਮੁੱਲ ਆ।
ਉਹ ਕੋਈ ਹਿਸਾਬ ਸਰ।
ਫਿਰ ਯਾਰ ਤੂੰ ਗੁੱਸਾ ਕਰ ਗਿਆ ਹੁਣ।
ਨਾ ਗੁੱਸਾ ਆਏ ਨਹੀਂ ਅੱਜ, ਗੁੱਸਾ ਤਾਂ ਕਾਹਦਾ? ਨਾ ਨਾ, ਇਹ ਤਾਂ ਹੁਣ
ਉਹ ਲਾਉਂਦਾ ਯਾਰ, ਭਾਵੇਂ ਤੇਰਾ 20,000 ਦਾ ਬਈ ਯਾਰ, ਠੀਕ ਹੈ ਨਾ, ਅੱਜ ਦਾ ਮੁੱਲ
ਨਾ ਨਾ ਕੋਈ ਗੱਲ
ਪੱਕਾ ਤੂੰ ਵੀ ਦੱਸ ਦੇ ਯਾਰ ਹੁਣ।
ਪਰ ਉਹਨੂੰ ਤਾਂ ਰਾਹ ਤਾਂ ਮੈਨੂੰ ਤਾਂ ਦੇ ਦੇ ਰਾਹ ਕੁਛ।
ਰੱਬ ਦੇ ਹਮ ਥੱਲੇ ਮੁੜ ਯਾਰ ਮਾੜਾ ਜਿਹਾ।
ਹਾਂ, ਕੋਈ ਰਾਹ ਦੂਗਾ ਫੇਰ ਹੀ ਹੂੰ ਗੱਲਬਾਤ।
ਇੱਕ ਇੱਕ ਜਿਹਾ ਤੂੰ ਕਰ ਮੰਨਦਾ ਨੀ ਯਾਰ।
ਨੀ। ਨਹੀਂ ਦੀ ਦੇਣਾ।
ਇਹਦਾ ਹਜ਼ਾਰ ਹੀ ਘਟਾ, ਮੈਂ ਤਾਂ ਹਜ਼ਾਰ ਮੈਂ ਪਤਾ ਫੜ 13 ਦੀ ਬੱਕਰੀ ਵੇਚਤੀ।
ਉਹ ਜਾ ਯਾਰ।
ਚਾਚਾ, 14,300 ਦਾ ਤਾਂ ਮੇਮਣਾ ਵਿਕਦਾ ਇਹਦਾ ਕੱਲੀ ਦਾ। ਸਾਹ ਦੇ ਬੱਚੇ ਕੱਢਦੀ ਐ ਕੋਈ ਉਹ ਆ।
ਉਹ ਯਾਰ ਗੱਲ ਕਰ ਵੀ ਲਟਕਾਈ ਜਾਂਦਾ ਮੇਰੇ ਮਗਰ ਪਈ ਜਾਂਦਾ ਯਾਰ।
ਮਾਗਰ ਨਹੀਂ ਚਾਚਾ ਤੈਨੂੰ ਮੈਂ।
ਫਿਰ ਤੂੰ ਯਾਰ ਅਸੀਂ 1500 ਲਿਆ ਕੇ ਦੇਣਾ ਬੱਕਰੀ ਦੇਣਾ।
ਤੂੰ ਦੱਸ ਵੀ ਕੀ ਜਮਾ ਪੱਕਾ ਜਿਹਾ ਮੁੱਲ ਕਰ।
ਆ ਮੇਰਾ ਖੜ ਜਾ ਇੱਕ ਮਿੰਟ ਖੜ ਜਾ।
15, 14 ਉਹ ਗੱਲਾਂ ਦਾ ਆ ਯਾਰ ਹਾਂ
ਹੁਣ ਤੈਨੂੰ ਬੱਕਰੀ ਬਰਾਬਰ ਲੈਤੀ, ਕਿਸੇ ਨੂੰ ਮਾਰੇ ਕਿਸੇ ਨੂੰ ਛੱਡੇ ਯਾਰ, ਥੱਲੇ ਮੈਨੂੰ 15 ਤੋਂ ਆ ਫੜ ਯਾਰ।
ਬਣੂਗੀ ਤਾਂ ਥੱਲੇ
ਦੱਸ ਬੋਲ ਦੇ।
ਬਾਬੇ ਵੇਚਦੀ ਬੱਕਰੀ
ਕਿੰਨੇ ਦੇ ਬਾਈ, ਬਾਕੀ ਮਰਜ਼ੀ ਆ ਤੇਰੀ ਆਪਣੀ
ਹੁਣ ਤਾਂ ਦੇ ਦੀ ਯਾਰ।
14,500 ਦੀ ਵੇਚਤੀ ਯਾਰ।
ਲੈ ਯਾਰ ਤੇ ਉਹੀ ਗੱਲ ਕਰਦਾ ਤੂੰ ਤਾਂ ਫਿਰ 14,300 ਦਾ ਤਾਂ ਬੱਚਾ ਇੱਕ ਵਿਕਦਾ ਇਹਦਾ।
ਤੇਰੀ ਮਰਜ਼ੀ ਆ, ਠੀਕ ਆ ਗੱਲ। ਯਾਰ ਰਹਿਣ ਦੇ ਯਾਰ ਬਾਈ, ਤੂੰ ਯਾਰ
ਆ ਬੱਚੇ ਕਰੀ ਜਾਈ ਜਾਂਦਾ ਤੂੰ ਯਾਰ, ਖੜ ਜਾ ਯਾਰ, ਗਾਹ ਜਾਊ ਯਾਰ।
ਬੱਚੇ ਬੱਕਰੀ ਤਾਂ ਹੀ
ਹਾਂ ਬੱਚਾ ਆ ਫੜੋ
ਉਹ ਬੱਚੀ ਯਾਰ, ਬੱਚੀ ਦਾ ਇੱਥੇ ਸਾਰਾ
ਐ ਵੀ ਨਹੀਂ ਕਹਿੰਦਾ 14 ਦੀ
ਆ ਪੂਰੇ ਬੰਦੇ ਦੀ ਬੱਕਰੀ ਹੋ ਗਈ ਯਾਰ। ਬਸ ਖੋਲ ਨਾ ਪੂਰੇ ਬੰਦੇ ਦੀ ਬਸ
17 ਦੀ ਬੱਕਰੀ 17 17 ਦੀ ਕਰਤੀ।
ਦੇ ਦੇ ਬਸ ਬਾਈ, ਠੀਕ ਆ।
ਰਹਿਣ ਦੇ ਫਿਰ ਓਏ, ਮੰਨੀ ਦੀ ਹੁੰਦੀ ਆ ਗੱਲ, ਉਰੇ ਕਰ।
ਬੱਕਰੀ ਖੋਲ, ਖੋਲ ਬੱਕਰੀ।
ਇਹ ਯਾਰ ਜਿਹੜਾ ਕੋਈ 400 ਨੇ ਕੋਈ
ਫਿਰ ਦਲਾਲੀ ਇਹ ਤੋਂ ਲੈਣੀ, ਚੱਲ ਐਂ ਕਰ
ਉਹ ਖੜ ਜਾ,
ਸਾਰਾ ਥੱਲੀ ਭਾ ਦੋ ਮੇਰੀ ਸਿੱਧੀ ਗੱਲ ਤਾਂ।
ਮੈਂ ਕਹਿੰਦਾ ਜਦ ਤੂੰ ਗਰੀਬ ਨਾ ਤੂੰ ਮੈਨੂੰ ਦੁੱਖੀ ਦਿੱਤਾ ਯਾਰ।
ਨਾ ਚਾਹੇ ਤਾਂ ਉਹ ਗੱਲ ਕਰ, ਇਹ ਜੀ ਚੀਜ਼ ਵਿੱਚ ਨੂੰ ਜੀਵ ਨਹੀਂ ਕਰਦਾ।
ਆ ਲੈ
ਆ ਪੈਸੇ ਗਣ ਲੈ ਸਿੱਧੇ, ਤੂੰ ਸਿੱਧੇ ਗਣ ਲੈ।
ਕੋਈ ਨੀ,
ਜਾਂਦੇ ਐ ਨੀਤੀ ਨਾ ਰੱਖਿਆ ਕਰੋ, ਤੇਰਾ ਕਿਸੇ ਤੇਰੇ ਚੰਗੇ ਪੈਸੇ ਲੱਗਣ।
ਨਾ ਨਾ ਯਾਰ ਚਾਹੇ ਨਹੀਂ।
5
ਗੱਡੀ ਕਰਾਈ ਇੰਦਗੜ੍ਹ ਤੇ ਜਾਣ ਨੂੰ ਕਹਿ ਬੰਦੇ ਆ,
8
ਕਹਿ ਬੰਦੇ ਆ।
9
ਪੰਜ ਘੰਟੇ ਸੀ ਜਿਹੜਾ ਪੰਜ ਬੋਗ ਬੱਕਾ ਉਹਦੀ ਗੱਡੀ ਤੇ ਬੱਕਾ ਮਾਰ ਮਾਰਨਾ, ਦੋ ਤੇ ਨਾਲ ਮਾਰਨੀ ਨਹੀਂ,
5
ਸਿੱਧੇ ਹਿਸਾਬ ਆਉਂਦਾ ਫਿਰ ਪੰਜ ਦਾ।
ਠੀਕ ਹੈ ਗੱਲ, ਜ਼ਿੰਮੇਵਾਰੀ ਰਗੜੇ ਹੀ ਮਰਜ਼ੀ
ਬੱਕਰੀ ਦਾ ਸੌਦਾ ਹੋ ਗਿਆ ਪੂਰਾ 15000।
15,000 ਰੁਪਏ ਹੋ ਗਿਆ ਬਈ, ਦੁਬਾਰਾ ਟਰਾਈ ਫੇਰ ਮਾਰ ਆਦੇ ਪੈਸੇ। ਹੁਣ ਤੂੰ ਜ਼ਿੰਮੇਦਾਰ ਹੈ। ਹੋਰ ਜੀ ਕੀ ਹਾਲ ਹੈ?
ਵਧੀਆ
ਵਧੀਆ ਵਧੀਆ
ਠੀਕ ਠਾਕ ਹੋ? ਹੋਰ ਜੀ ਪਰਿਵਾਰ ਠੀਕ ਹੈ ਘਰੇ?
ਵਧੀਆ। ਆਦੇ ਭਾਈ ਹੁਣ ਟਰਾਈ ਮਾਰਨਾ ਕਿਤੇ ਫੇਰ ਮਗਰੋਂ ਇੱਥੇ ਪਹਿਲੀ ਮੰਡੀ ਮੰਡੀ ਬੜਾ ਰੌਲਾ ਪੈ ਗਿਆ ਸੀਗਾ।
ਹਾਂ ਜੀ ਹਾਂ ਜ਼ਰੂਰ। ਨਾ 2 ਮਿੰਟ ਕਹਿ ਨੂੰ ਬਦਲਣਾ ਕੋਈ
15 ਪੂਰਾ ਹੋ ਗਿਆ, ਦੁਬਾਰੇ ਫੇਰ ਗਾਣਾ।
ਤੂੰ ਗਿਣਦੇ ਯਾਰ, ਹਜ਼ਾਰ ਹਜ਼ਾਰ ਕਰਕੇ ਫੜਾ ਦੇ।
ਹਜ਼ਾਰ ਹਜ਼ਾਰ ਕਰਕੇ ਫੜਾ ਜੀ, ਦੁਬਾਰੇ ਤੂੰ ਫੜਾ ਦੇ ਮੈਨੂੰ।
ਹੋਰ ਉਲਝਿਆ।
ਉਹ ਵਿਚਾਰੇ ਦੇ ਸੱਟ ਵੱਜੀ। 1 2 3 4 ਐਂ ਕਰ ਲੈਂਦਾ ਮੈਂ, 5 6 7 8 9 10 11 12 13 14 15।
ਆਪਣੇ ਮੇਮਣਾ ਰਸਤਾ ਲਾਦਾ, ਉਹ ਫਿਰਦੇ ਆ, ਨਿਗਾਹ ਰੱਖੀ।
ਲੈ ਲਿਆ।
ਨਾ ਨਹੀਂ।
ਉਹ ਗੱਲ ਤਾਂ ਹੁਣ ਨਾ ਮੇਰੀ, ਉਹ ਹੱਦਾ ਬਣਾ ਮੇਰਾ ਕਾਹਨੂੰ ਖਰਾਬ ਕਰਦਾ ਯਾਰ। ਉਹ ਬੱਕਰਾ ਵੇਚਦੀ, ਉਹ ਮਾੜੇ ਮੈਂ ਛੱਡਦਾ ਬੱਕਰੀ ਹੁਣ।
ਕਿੰਨੇ ਲਾਤੇ?
ਖੜ ਜਾ, ਮਾਪੀ ਵੇਚ ਦੂੰ ਯਾਰ। ਉਹ ਲਿਖਾਈ ਵੀ ਕਰ ਦੂੰ ਯਾਰ,
ਉਹ ਹੈ ਹੀ ਨਹੀਂ ਹੁਣ ਗੰਨੇ ਗੁੰਜਾਇਸ਼।
ਉਹ ਲਿਖਾਈ ਵੀ ਕਰ ਦੂੰ ਮੇਰਾ ਬਾਪ।
ਇਹ ਸਾਰੇ ਬੜੇ
ਮੈਂ ਤੇ ਕੂੜੇ ਦਾ ਵਾਦਾ ਤੇਰੀ ਮਾਂ ਦੀ ਲੰਨ ਖੜ ਜਾ, ਤੂੰ ਬੱਕਰੀਆਂ ਸੌਦਾ ਕਰ ਲੇਗਾ ਤੂੰ?
ਇਹਦਾ ਕੱਟ ਲੈ ਰੇਟ ਪਈ ਹੈਗੀ।
ਓਏ।
ਗਾਂ ਵੇਚਣੀ ਹੈਗੀ, ਅਸੀਂ ਕਿਹੜਾ ਘਰੇ ਰੱਖਣੀ, ਦੁੱਧ ਪੀਣਾ ਹੈਗਾ।
7.5 ਲਿਖਾਈ ਦੀ ਕਰ ਦੂੰ।
ਯਾਰ ਲਈ ਲੈ ਰਹੇ ਵੀ ਯਾਰ।
ਬਸ ਤੈਨੂੰ ਪੈਸੇ
ਉਹ ਗੱਪ ਹਜੇ ਮੈਂ ਤੇਰੇ ਪੈਸੇ ਲੱਗਦੇ ਨੀ ਭਾਗਾ।
ਆ ਬੱਕਰੀ ਦੇ ਵੀ ਪਾ ਦੇ।
ਉਹ ਬਾਈ ਕਿਵੇਂ ਕਰਨਾ ਹੈ?
ਕਰਦੇ ਕਰਦੇ ਕਿਆ ਕਰ।
ਇਹ ਛੱਤ ਤੇ ਖੜੇ ਨੇ ਯਾਰ।
ਬਾਲਾ ਥੱਲੇ ਖੜ।
ਥੱਲੇ ਨਹੀਂ ਉਹਦਾ ਮੁੰਡਾ।
ਤੇ ਤੂੰ ਦੇਖ ਬਾਈ, ਐ ਨਾ ਕਹੀਂ ਖੜ ਜਾ ਵੀ ਇੱਕ ਮਿੰਟ ਵੀ ਮੈਨੂੰ ਮੇਰੇ ਬਾਪ ਆਉਣੇ ਨੇ।
ਥੱਲੇ ਤੋਂ ਚੁੱਪ ਕਰ ਜਾ, ਨੇੜੇ ਹੀ ਆ, ਫਿਰ ਕੰਮ ਕਰ ਦੂੰਗਾ। ਕੀ ਅੜਾ
ਕੰਮ 'ਚ ਕਸਰ ਕੀ ਛੱਡੀ ਹੈ ਕੰਮ?
ਉਹ ਖੜ ਜਾ ਓਏ, ਖੰਮ ਸਮਝ ਕੇ ਜਾਂਦਾ ਤੁਸੀਂ ਭਾਵੇਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਓਏ। 500 ਰੁਪਏ ਹੋਰ ਦੇ ਯਾਰ।
500 ਦੇ।
7.5 ਦੀ।
ਨਾ, ਲਿਖੀ ਆਪੇ ਕਰਾਊ ਇਹ।
ਹੈ।
ਫੜਾ ਓਏ, ਫੜਾ।
ਕੋਈ ਲੈ ਰੇ ਕਿ
ਹੋਰ ਯਾਰ ਭਾਵੇਂ ਮਾਰੋ ਇਹਨਾਂ ਤੋਂ।
ਦੇ ਰੇ ਤੂੰ ਪਾਸ ਕੇ
ਛਿਪੜੀ ਛੁਪੜੀ।
ਉਰੇ ਆ ਓਏ।
ਬੱਕਰੀ ਹੋ।
ਆ ਛਿਪੜੀ, ਆ ਛਿਪੜੀ, ਉਰੇ ਆ, ਉਰੇ ਆ। ਭੈਣ ਦੇ ਲੌੜੇ ਦੂਜੇ ਨੇ। ਆ ਛਿਪੜੀ।
ਕਿਹੜੇ ਪਿੰਡ ਦਾ ਛਿਪੜੀ ਇਹ?
ਇੱਧਰ ਰੱਖ ਮੇਰੇ ਕੋਲ। ਲੈ ਬਾਈ, ਕਿਹੜੀ ਆ ਉਹਦੀ ਹੈ ਬਾਈ? ਉਹਦੇ ਨਾਲ ਨਹੀਂ, ਮੈਂ ਤਾਂ ਉਹਦਾ
ਆਈਆਂ ਨਾਲ ਬੋਲ ਬੋਲ।
ਨਾ ਫੜ।
ਕਿੰਨੇ ਆ?
ਆ ਫੜ 7500 ਰੁਪਇਆ ਬਾਈ, ਬੱਕਰੀ ਜਾਨ ਨਹੀਂ ਹੈਗੀ, ਫੜਾ ਦੇ।
ਵਧੀਆ ਰਹੇਗਾ ਬਾਈ।
ਟਾਈਮ ਹੁੰਦਾ ਜਾਫਣ ਹੋ ਗਿਆ ਜਮੇ ਨਹੀਂ ਵਿਕਣੀ।
ਹਾਂ।
ਦੇਖਿਆ ਤੈਨੂੰ ਇੱਕ ਬੱਕਰੀ ਦਾ ਫੜਾ ਯਾਰ, ਲਿਖਾਈ ਤੁਹਾਡੀ ਹੈ 7.5।
ਨਾ ਨਾ।
ਉਹ ਆਪੋ ਆਪਣੀ ਕਰ ਲਿਓ।
ਉਹ ਖੜਪਾ ਜਾ ਭੈਣ ਦਾ, ਪੈਸੇ ਕਰੀ ਭਰਦਾ ਯਾਰ।
ਆਪੋ ਆਪਣੀ ਕਰ ਲਿਓ।
ਉਹਨਾਂ ਗੱਪਾਂ ਕਰ ਲੈਂਦੇ ਮੈਨੂੰ ਯਾਰ। ਕੀ ਗੱਲ ਹੋਈ ਆ, ਮੈਂ ਦੇਣਾ 100 ਰੁਪਿਆ। ਉਹ ਬਾਈ ਪਾ ਲਾ, ਪਾ ਲਾ, ਵਧੀਆ ਰਹੇਗਾ, ਪਾ ਲੈ। ਵਧੀਆ ਰਹੇਗਾ, ਪਾ ਲੈ।
ਚਲੋ ਲੋ।
ਲਗਾ ਲੈ ਬੱਬ, ਮੈਂ ਤੇਰੇ ਬੱਖ ਨੇ ਆ ਬਾਈ।
ਨੋਟ ਕਰਦੇ ਖੁਸ਼ ਹੋ ਕੇ।
ਨਾ।
ਕਹਿੰਦਾ ਜਵਾਕੜੀ ਜੋ ਵਿਹਲੀ ਰਹੀ, ਕਹਿੰਦਾ ਮੈਂ ਜਾਣਾ।
ਐ ਵੀਡੀਓ।
ਬਸ ਫਿਰ ਕੋਈ ਗੱਲ ਨਹੀਂ।
ਹਾਂ, ਟਾਈਮ ਦੇਖਾਂਗੇ।